ਆਡੇ ਨਾਲ ਤੇ ਜਿਹੜਾ ਦੁਖਾਂਤ ਹੋਇਆ ਉਹ ਮੈਂ ਤੇ ਰੱਬ ਦੀ ਅਰਦਾਸ ਕਰਦਾ ਕਿ ਕਦੀ ਵੀ ਕਿਸੇ ਵੈਰੀ ਦੁਸ਼ਮਨ ਦੇ ਨਾਲ ਵੀ ਨਾਲ ਇਸ ਤਰ੍ਹਾਂ ਦੀ ਡੈੱਡ ਹੋਵੇ। ਧਾਰੀਵਾਲ ਸਾਹਿਬ ਆਏ ਆ ੱਟ ਕੇ ਅਫਸੋਸ ਕਰਨ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਸਾਨੂੰ ਬੜੀ ਹੌਂਸਲਾ ਦਿੱਤਾ ਕਿ ਜੇ ਤੁਹਾਨੂੰ ਕਿਸੇ ਵੀ ਕਿਸਮ ਦੀ ਕੋਈ ਵੀ ਡੈੱਡ ਬਡੀ ਲਿਹਾਉਣ ਦੇ ਵਿੱਚ ਕੋਈ ਵੀ ਲੋੜ ਪੈਂਦੀ ਆ ਤੇ ਤੁਸੀਂ ਸਾਨੂੰ ਕਾਲ ਕਰੋਗੇ ਤੇ ਅਸੀਂ ਜਰੂਰ ਮਦਦ ਲਈ ਤੁਹਾਡੀ ਮਦਦ ਕਰਾਂਗੇ। ਬੱਤੀ ਰੈੱਡ ਬੱਤੀ ਜਿਹੜੀ ਆ ਉਹ ਵੀਰਵਾਰ ਤੁੰਡਾ ਟਾਈਮ ਉਹਨਾਂ ਨੇ ਦਿੱਤਾ ਆ ਕਿ 2 ਤਰੀਕ ਨੂੰ ਉੱਥੋਂ ਜਿਹੜੀ ਆ ਉਹ ਚੱਲ ਪੂਗੀ ਤੇ 4 ਤਰੀਕ ਨੂੰ ਸ਼ਾਇਦ ਐਤਵਾਰ ਇੱਥੇ ਸਾਡੇ ਕੋਲ ਪਹੁੰਚ ਜਾਵੇ ਬਾਕੀ ਮੈਂ ਤੇ ਇੰਨਾ ਕੀ ਕਹਿ ਸਕਦਾ ਕਿ ਪਰਮਾਤਮਾ ਸੱਚੇ ਪਾਤਸ਼ਾਹ ਸਾਰੇ ਬੱਚੇ ਜਿੰਨੇ ਵੀ ਬਾਹਰ ਗਏ ਨੇ ਉਹਨਾਂ ਦਾ ਪਰਮਾਤਮਾ ਇਹਦੇ ਪਰਿਆ ਹੱਥ ਰੱਖੇ ਉਹਨਾਂ ਤੇ ਤੇ ਕਦੀ ਵੀ ਕਿਤੇ ਜੋ ਘਟਨਾ ਸਾਡੇ ਨਾਲ ਵਾਪਰੀ ਆ ਕਦੀ ਵੈਰੀ ਦੁਸ਼ਮਣ ਦੇ ਬੱਚੇ ਦੇ ਨਾਲ ਵੀ ਨਾਵਾ ਬਾਰੇ ਅੱਜ ਅੱਜ ਦਾ ਸੀ ਸਾਡਾ ਸੀ ਸਾਡਾ ਨਾ ਪਹੁੰਚ ਗਈ ਹੈ ਬਦਾਨ ਸਭਾਲਕ ਦੇ ਰੋਬਦਾਨਕ ਦੇ ਅਲਾਵਾ ਪੂਰ ਪਿੰਡ ਦੇ ਵਿੱਚ ਸਾਡਾ ਇੱਕ ਬਹੁਤ ਨੌਜਵਾਨ ਛੋਟਾ ਵੀਰ ਸਭ ਲੋਕਾਂ ਨੇ ਕੱਲ ਦੀ ਸੋਸ਼ਲ ਮੀਡੀਆ ਤੇ ਉੱਤੇ ਨਿਊਜ਼ ਦੇਖੀ ਹੈ 29 ਸਾਲ ਦਾ ਜੇ ਪਾਲ ਸਿੰਘ ਹਾਰਟੈਕ ਦੇ ਨਾਲ ਬੜਾ ਪਿਆਰਾ ਬੱਚਾ ਸੀਗਾ ਉਹਨਾਂ ਦੇ ਪਿਤਾ ਜੀ ਬੜਾ ਖੜੇ ਐ ਐਸੀਓ ਦੇ ਬੀਲੀ ਬੋਰਡ ਦੇ ਵਿੱਚ ਬੇਟਾ ਉੱਥੇ ਟਰਕਿੰਗ ਦਾ ਕੰਮ ਕਰਦਾ ਸੀ ਬੜਾ ਅੱਛਾ ਬਿਜ਼ਨਸ ਸੀਗਾ ਪਰ ਅਚਾਨਕ ਹਮਲੈ ਜਿਹੜਾ ਉਹ ਆ ਗਿਆ ਅਜੇ ਉਹਦਾ ਵਿਆਹ ਸੀਗਾ ਕਮਿੰਗ ਫਰਵਰੀ ਦੇ ਵਿੱਚ ਉਹਨਾਂ ਦੇ ਫਰਵਰੀ ਦੇ ਵਿੱਚ ਉਹਦਾ ਵਿਆਹ ਹੋਣਾ ਸੀਗਾ ਘਰ ਦੇ ਵਿਚਾਰੇ ਵਿਆਹ ਦੀਆਂ ਤਿਆਰੀਆਂ ਕਰ ਲਈ ਫਿਰ ਕੁਦਰਤ ਦੇ ਰੰਗ ਮਹਾਰਾਜ ਨੂੰ ਕੁਝ ਹੋਰ ਮਜੂਦ ਸੀਗਾ ਸੋ ਮੈਂ ਅਫਸੋਸ ਕਰ ਰਿਹਾ ਹਾਂ ਸੀਗਾ ਬੇਦੇ ਹਰ ਮਕੰਤੀ ਸਾਹਿਬ ਨੇ ਡਿਊਟੀ ਲਾਈ ਹੈ ਕਿ ਕਿਤੇ ਵੀ ਕਿਸੇ ਵੀ ਕੋਈ ਐਨਆਰਆਈ ਨੂੰ ਸਮੱਸਿਆ ਹੋਵੇ ਉੱਥੇ ਜਾਣਾ ਸੋ ਮੈਂ ਕਿਉਂਕਿ ਆਪਾਂ ਦੇ ਲੱਗੇ ਆਪਾਂ ਪਿੰਡ ਵੀ ਨਾਲ ਦੇਖ ਲੈ ਇੱਥੋਂ ਤੇ ਮੈਂ ਅਫਸੋਸ ਕਰਨਾ ਹੈ ਹੀ ਐਸਡੀਓ ਸਾਹਿਬ ਦੇ ਨਾਲ ਪਰਿਵਾਰ ਦੇ ਨਾਲ ਕਿ ਕੋਈ ਕਿਸੇ ਇੱਕ ਤਰ੍ਹਾਂ ਦੀ ਸਾਡੀ ਸਰਕਾਰ ਦੀ ਮਾਨ ਸਾਹਿਬ ਦੀ ਸਰਕਾਰ ਦੀ ਕੋਈ ਹੈਲਪ ਦੀ ਲੋੜ ਹੋਈ ਤੇ ਅਸੀਂ ਮੱਲ ਹੱਥਾਂ ਦੀ ਮਦਦ ਕਰਨ ਦੇ ਤਿਆਰ ਹਾਂ ਪਰ ਕਿਉਂਕਿ ਇਹਨਾਂ ਦਾ ਪਰਵਾਦ ਉੱਤੇ ਆਦਾਂ ਦੀ ਸੱਟ ਹੈ ਇਹਨਾਂ ਦੀ ਬੇਤੀ ਬੇਟਾ ਕੈਨੇਡਾ ਦੇ ਵਿੱਚ ਨੇ। ਅੱਤੇ ਨੇ ਕਹਿੰਦੇ ਕਿ ਸਭ ਕੁਝ ਠੀਕ ਹੈ ਪਰ ਮੈਂ ਕਿਹਾ ਕਿ ਕੋਈ ਵੀ ਕਿਸੇ ਕਿਸਮ ਦੀ ਕੋਲ ਨਹੀਂ। ਅਸੀਂ ਨਾਲ ਕੋ ਮਾਰਾ ਸਤਿਪਾਚਾ بیٹے ਨੂੰ ਅਜੇਪਾਲ ਨੂੰ ਸਾਡਾ ਸਾਥ ਛੱਡ ਗਿਆ ਉਹਨੂੰ ਆਪਣੇ ਚਰਨਾਂ ਚ ਰੱਖੇ। ਤੇ ਬਾਪ ਨੂੰ ਭੈਣ ਨੂੰ ਭਰਾ ਨੂੰ ਬਾਕੀ ਪਰਿਵਾਰ ਨੂੰ ਸਾਡਾ ਨੂੰ ਤੜ ਦੀ ਕਹਾਣੀ ਤੇ ਅੱਗੇ ਸੁਖ ਸ਼ਾਂਤੀ ਜਿਹੜੀ ਕੱਦ ਵਿੱਚ ਸਕੇ ਮੈਂ ਇਸ ਕਰਦਾ। ਨਾ ਨਾ ਪੁੱਛੋ ਕਹਿੰਦੇ ਕੋਈ ਬੋਲ ਹੈ ਦੀ ਜੇ ਕੋਈ ਲੋੜ ਪਊ ਤਾਂ ਅਸੀਂ ਆ ਜਾਈਏ। ਅਸੀਂ ਹਰ ਇੱਕ ਦੀ ਗੱਲ। ਇੰਦਰ ਦੀ ਤੇ ਪਰਮਾਤਮਾ ਦੀ ਕਿਰਪਾ ਵੀ ਉਹਨਾਂ ਦੇ ਪਰਵਾਹ ਦੇ ਜੀਵ ਨਹੀਂ ਉੱਤੇ। ਜਿੰਦਾ ਕੋਈ ਵੀ ਉਹਦੀ ਵੀ ਮਤ ਕਰਦੀ। ਪਰ ਕਹਾਂ ਕਿ ਜੇ ਲੋੜ ਪਊਗੀ ਤੇ ਦੱਸਣਗੇ ਆਪਾਂ ਆ ਜਾਈਏ। ਹਾਂ ਜੀ ਸਰਕਾਰ ਤੇ ਬਹੁਤ ਸਾਰੀਆਂ ਮੌਤਾਂ ਇੱਥਾ ਹੋ ਰਹੀਆਂ ਨੇ। ਇਹਦਾ ਕਾਰਨ ਪਤਾ ਕਰਨ ਦੀ ਇਹ ਬੜੀ ਦੁਖਦਾਈ ਗੱਲ ਆ। ਮੈਂ ਤਾਂ ਬੋਲ ਅਰੋਜ ਆਦੀ ਡਿਊਟੀ ਲਾ ਲਓ ਮੇਰੀ ਅਜੇ ਅਸੀਂ ਗਰਦਾਸਪੁਰ ਤੋਂ ਤੁਰੇ ਆ ਤੇ ਹੁਣੇ ਧੂਦੀ ਦਾ ਇੱਕ ਮੁੰਡਾ ਮਰ ਗਿਆ ਉੱਥੇ ਤੋਂ ਬੜੇ ਉੱਥੋਂ ਕਾਲ ਆਈ ਕਿ ਉਹਦੀ ਡੈੱਡ ਬਾਡੀ ਬੁਕਾਉਂ। ਬਿੰਦੂ ਬੜਾ ਅਫਸੋਸ ਐ ਐਕਚੁਅਲੀ ਕੀ ਆ ਕਿ ਵਰਲਡ ਵਾਈਡ ਜਿਹੜੀ ਆਤਕ ਸਥਿਤੀ ਆ ਬਹੁਤੀ ਚੰਗੀ ਨਹੀਂ। ਆਪਣੇ ਬੱਚੇ ਜਿਹੜੇ ਤੇ ਬੱਚਾ ਸੈੱਟ ਸੀਗਾ ਇਹਦਾ ਤਾਂ ਬੜੀ ਪਤਾ ਨਹੀਂ ਕਿਉਂ ਅਟੈਕ ਆ ਗਿਆ। ਇਹਦਾ 8-2 ਸਾਲ ਦਾ ਆਪਣੇ ਟਰਾਲੇ ਟੂਲੇ ਵਧੀਆ ਕੰਮ ਸੀ ਇਹਦਾ ਠੀਕ ਸੀਗਾ। ਪਰ ਕਈ ਜਿਹੜੇ ਮੁੰਡੇ ਜਿਆਦਿਆਂ ਦੀ ਡੈੱਥ ਹੋਈ ਉਹ ਜਿਹੜੇ ਨਵੇਂ ਜਾਂਦੇ ਐ ਐਜੂਕੇਸ਼ਨ ਦੇ ਬਹਾਨੇ ਇਹ ਤਾਂ ਕੰਮ ਕਰਦਾ ਇਥੋਂ ਮਾਪੇ ਵਿਚਾਰੇ ਕੋ 2 ਕਿੱਲੇ ਵੇਚਦਾ ਕੋ 3 ਕਿੱਲੇ ਵੇਚਦਾ ਉੱਥੇ ਜਾ ਕੇ ਜਿੰਨੀ ਆਪਾਂ ਨੂੰ ਲੱਗਦਾ ਮੈਂ ਖੋਦ ਅਮਰੀਕਾ ਦੇ ਵਿੱਚ ਕੈਲੀਫੋਰਨੀਆ ਗੈਸ ਸਟੇਸ਼ਨ ਤੇ ਕੰਮ ਕਰਦਾ ਰੇ ਮੇਰੇ ਬੱਚੇ ਉੱਥੇ ਆ ਕੋਈ ਟਰਕਿੰਗ ਦਾ ਕੰਮ ਕਰਦਾ ਮੈਨੂੰ ਪਤਾ ਕਿ ਬਹੁਤ ਔਖਾ ਕੰਮ ਹੈ ਮਿਹਨਤ ਕਰਨੀ ਚਾ ਵੀ ਤੇ ਵੀ ਘੰਟੇ ਸਾਡੇ ਬੱਚੇ ਉੱਥੇ ਕੰਮ ਕਰਦੇ ਸੋ ਨਵੇਂ ਪਹੁੰਚੇ ਬੱਚੇ ਨੂੰ ਇਹ ਲੱਗਦਾ ਹੁੰਦਾ ਕਿ ਜਿੱਦਾਂ ਸ਼ਾਇਦ ਉੱਥੇ ਦੁਕਾਨਾਂ ਦੇ ਨਾਲ ਡਾਲਰ ਲੱਗੇ ਆ ਤਦ ਨੂੰ ਨੁਦਗ ਆ ਦੇ ਪਾ ਦੇ ਬੋਤਲਾ ਕੇ ਲੈ ਉਹਨੇ ਸੋ ਮੈਨੂੰ ਲੱਗਦਾ ਥੋੜਾ ਜਿਹਾ ਉੱਥੇ ਸਟ੍ਰੈਸ ਹੈ ਆਪਣੇ ਨਵੇਂ ਬੱਚਿਆਂ ਦੇ ਵਿੱਚ ਨਾ ਕਿਉਂਕਿ ਕਰਦੇ ਵਿਚਾਰਿਆਂ ਨੇ ਕਿਹਦੇ 2 ਕਿੱਲੇ ਵਿੱਚ ਆ ਕਿਹਦੇ ਕਿੱਲਾ ਵਿੱਚ ਆ ਕਿਹਦੇ 2.5 ਕਿੱਲੇ 3 ਕਿੱਲੇ ਵਿੱਚ ਕੇ ਭੇਜਿਆ ਉਹ ਮਨ ਤੇੰਦਾ ਜੰਗ ਜਨਰੇਸ਼ਨ ਆਪਣੀ ਬੁੰਡੇ ਦੇ ਮਨ ਤੇ ਲਾ ਕੇ ਪਿੱਛੋਂ ਮਾਪਿਆਂ ਦੇ ਵਿਚਾਰਿਆਂ ਦੇ ਆਰਥਿਕ ਤੌਰ ਤੇ ਤੰਗੀ ਚਾ ਕੇ ਖੱਲਿਆ ਹੁੰਦਾ ਉੱਥੇ ਉਹਨਾਂ ਮਤਲਬ ਜਿਹੜਾ ਉਹ ਨਹੀਂ ਉਹਨਾਂ ਨੂੰ ਮਿਲਦਾ ਜਿਨ੍ਹਾਂ ਉਹ ਸਮਝ ਕੇ ਗਏ ਹੁੰਦੇ ਆ ਉੱਥੇ ਵੀ ਜ਼ਿੰਦਗੀ ਕਾਫੀ ਟਫ ਆ ਇਸ ਕਰਕੇ ਮੈਨੂੰ ਲੱਗਦਾ ਕਿ ਸਾਡੇ ਬੱਚੇ ਜਿਹੜੇ ਉਹ ਸਤਾਸ ਦੇ ਵਿੱਚ ਨੇ ਜਿਹੜੇ ਹਾਰਟ ਟੈਕ ਆ ਦੇ ਸਰ ਜੇਕਰ ਜੁਗਾਰ ਮਹੀਆ ਕੀਤਾ ਜਾਂਦਾ ਸਾਰੇ ਇਹੋ ਜਿਹੇ ਨੌਕਤਾ ਨਾਮ ਇਹ ਤੇ ਦੇਖੋ ਸਾਡਾ ਦੁਖਾਂਤ ਹੈ ਪੰਜਾਬ ਦਾ ਕਿ ਮੰਨ ਲਓ ਜਦੋਂ 75 ਸਾਲ ਬੀਤ ਗਏ ਜੇ ਸਾਡੇ ਰਾਜਕਰਨ ਵਾਲੀ ਸਰਕਾਰਾਂ ਪਹਿਲਾਂ ਸੋਚਦੀਆਂ ਕਿ ਪੰਜਾਬ ਦੇ ਵਿੱਚ ਨੌਕਰੀਆਂ ਦਾ ਪਿੱਛਾ ਜਾਂਦਾ ਇੱਥੇ ਤਾਂ ਇੰਨੇ ਬੱਚੇ ਨਾਮ ਚਾਦੇ ਜਾਂਦੇ ਉਹਨਾਂ ਅਸੀਂ ਇਸ ਗੱਲ ਤੇ ਲੱਗੇ ਆ ਮਾਨ ਸਾਹਿਬ ਦੀ ਸਰਕਾਰ ਤਿੰਨ ਮਤਲਬ ਏਜੰਡਿਆਂ ਤੇ ਕੰਮ ਕਰਦੀ ਆ ਪਰਵਾਸ ਰੋਕਣ ਵਾਸਤੇ ਕਿ ਬੱਚੇ ਬਾਹਰ ਨਾ ਜਾਣ ਇੱਕ ਤੇ ਅਸੀਂ ਸਰਕਾਰੀ ਨੌਕਰੀਆਂ ਦੇ ਦੇ ਦੂਜਾ ਅਸੀਂ ਪ੍ਰਾਈਵੇਟ ਸੈਕਟਰ ਜਿਹੜਾ ਇੰਡਸਟਰੀ ਜਿਹੜੀ ਆ ਉਹਨੂੰ ਲੈ ਕੇ ਆ ਦੇ ਵੱਧ ਤੋਂ ਵੱਧ ਕਿ ਵੱਧ ਤੋਂ ਵੱਧ ਇੰਡਸਟਰੀ ਲੱਗੇ ਤੇ ਨੌਕਰੀਆਂ ਦੇ ਦੇ ਤੀਜਾ ਸਾਡਾ ਇਹ ਆ ਕਿ ਖੇਤੀ ਪ੍ਰਧਾਨ ਸੂਬਾ ਪੰਜਾਬ ਤੇ ਖੇਤੀ ਜਿਹੜੀ ਆ ਉਹ ਇਸ ਤੰਗ ਦਾ ਲੋਵੇ ਕਿ ਖੇਤੀ ਪ੍ਰੋਫਟ ਵਾਲਾ ਧੰਦਾ ਵੱਢ ਜੇ ਔਰ ਬੰਦਾ ਇੱਥੇ ਖੇਤੀ ਕਰਕੇ ਆਪਣੀ ਰੋਟੀ ਖਾਵੇ ਉਹਨੂੰ ਬਾਅਦ ਧਿਆਨ ਦੀ ਕੋਈ ਚੁਸ ਨਾ ਕਰੇ ਅਸੀਂ ਇਹਨਾਂ ਤਿੰਨਾਂ ਤੇ ਕੰਮ ਕਰਦੇ ਕਿਉਂਕਿ 75 ਸਾਲਾਂ ਦਾ ਵਿਗੜਿਆ ਇੱਥੇ ਉਹ ਥੋੜਾ ਟਾਈਮ ਲੱਗੂਗਾ ਪਰ ਸਾਡੇ ਏਜੰਡੇ ਤੇ ਆ ਕੇ ਜਹਾਜੋ ਚੜ੍ਹ ਤੋਂ ਬੁੜਿਆਂ ਨੂੰ ਰੋਕਿਆ ਜਾਵੇ ਸਾਡੇ ਏਜੰਡੇ ਤੇ ਆ ਉਹਨਾਂ ਰੋਕਾਂਗੇ ਧੰਨਵਾਦ ਧੰਨਵਾਦ